ਜੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਇਹ ਜ਼ਖਮੀ ਜਾਨਵਰ ਨੂੰ ਦੇਖ ਰਹੇ ਹੋ, ਇਹ ਦੋ ਤਿੰਨ ਦਿਨ ਤੋਂ ਅਮਲੋਹ ਦੀ ਗਲੀਆਂ ਦੇ ਵਿੱਚ, ਅਮਲੋਹ ਦੇ ਸੜਕ ਦੀ ਗਲੀਆਂ ਦੇ ਵਿੱਚ ਇਹ ਐਵੇਂ ਹੀ ਜ਼ਖਮੀ ਹਾਲਤ ਦੇ ਵਿੱਚ, ਗੰਭੀਰ ਹਾਲਤ ਦੇ ਵਿੱਚ ਹਜ਼ਾਰਾਂ ਹੀ ਕੀੜੇ ਦੇ ਪਏ ਹੋਏ ਨੇ ਔਰ ਕੋਈ ਨਹੀਂ ਬਾਈ ਪੁੱਛਦਾ। ਪਰ ਜਿਹੜੇ ਬੰਦੇ ਬਾਈ ਕੰਮ ਕਰਦੇ ਨੇ, ਮੈਂ ਤੁਹਾਨੂੰ ਦਿਖਾ ਤਾਂ ਨਹੀਂ ਸਕਦਾ, ਹਜ਼ਾਰਾਂ ਹੀ ਕੀੜਾ ਅੱਖ ਦੇ ਵਿੱਚੋਂ ਚੱਲ ਕੇ ਦਿਮਾਗ ਤੱਕ ਪਹੁੰਚ ਗਏ। ਇਸ ਤਰ੍ਹਾਂ ਦੀ ਵੀਡੀਓ ਨੂੰ, ਇਸ ਤਰ੍ਹਾਂ ਦੇ ਬੰਦਿਆਂ ਦੀ ਸਪੋਰਟ ਕਰਿਆ ਕਰੋ ਜਿਹੜੇ ਸਮਾਜ ਲਈ ਕੁਛ ਕਰਦੇ ਨੇ। ਆ ਸਾਡੇ ਭਰਾ ਹਰਜੋਤ ਦਾ ਸਾਨੂੰ ਫੋਨ ਆਇਆ ਤਾਂ ਅਸੀਂ ਅਮਲੋਹ ਸ਼ਹਿਰ ਦੇ ਵਿੱਚ ਖੰਨੇ ਤੋਂ ਪਹੁੰਚੇ ਔਰ ਦੇਖਿਆ।
ਤੇ ਜਾ ਕੇ ਆਏ ਜੀ ਪਾਲ ਖਰੋੜ ਬਾਈ ਦੇ ਪ੍ਰੋਗਰਾਮ ਤੇ, ਜੋ ਕਿ ਸੰਸਥਾ ਦੇ ਪੰਜ ਸਾਲ ਪੂਰਾ ਹੋਣ ਤੇ ਪ੍ਰੋਗਰਾਮ ਕਰਵਾਇਆ ਗਿਆ ਸੀ ਵਾਹਿਗੁਰੂ ਦੇ ਸ਼ੁਕਰਾਨੇ ਦੇ ਲਈ। ਤੇ ਰਸਤੇ ਦੇ ਵਿੱਚ ਆਉਣ ਲੱਗੇ ਸਾਨੂੰ ਇੱਕ ਜ਼ਖਮੀ ਹਾਲਤ ਦੇ ਵਿੱਚ, ਬਹੁਤ ਗੰਭੀਰ ਹਾਲਤ ਦੇ ਵਿੱਚ ਇੱਕ ਗਾਂ ਜ਼ਖਮੀ ਮਿਲੀ ਆ। ਔਰ ਸਾਨੂੰ ਕਿਸੇ ਮਿੱਤਰ ਦਾ ਸਾਡੇ ਦਾ ਫੋਨ ਆਇਆ ਔਰ ਉਹ ਤੁਹਾਨੂੰ ਉਹਦੀ ਮੈਂ ਕੰਡੀਸ਼ਨ ਦਿਖਾਉਣਾ, ਔਰ ਸਰੀਰ ਦੇ ਵਿੱਚ ਹਜ਼ਾਰਾਂ ਹੀ ਕੀੜੇ ਪਏ ਹੋਏ ਨੇ। ਸੋ ਹੁਣ ਉਹਨਾਂ ਦਾ ਹੱਲ ਕਰਦੇ ਆ, ਕਿਸੇ ਪਾਸੋਂ ਦੇਖਦੇ ਆ ਉਹਦਾ ਕੀ ਹੱਲ ਹੋ ਸਕਦਾ।
ਜਦੋਂ ਇਸ ਤਰ੍ਹਾਂ ਦੇ ਫੋਨ ਆਉਂਦੇ ਨੇ, ਕੰਮ ਕਰਨੇ ਬਹੁਤ ਮੁਸ਼ਕਲ ਹੋ ਜਾਂਦੇ ਨੇ ਕਈ ਵਾਰ। ਕਈ ਵਾਰ ਅੱਗੇ ਆਪਾਂ ਕਿਸੇ ਨੂੰ ਕਹਿੰਦੇ ਹਾਂ, ਜਵਾਬ ਮਿਲ ਜਾਂਦਾ। ਸੋ ਬਹੁਤ ਮਿਹਨਤ ਦੇ ਨਾਲ ਇਹ ਕੰਮ ਹੁੰਦੇ ਨੇ, ਤੁਸੀਂ ਜ਼ਰੂਰ ਸਾਥ ਦਿਆ ਕਰੋ। ਚੱਲਦੀ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਸਕੇ।
ਆਈ ਹੈ ਜੀ ਗੱਡੀ ਹੁਣ ਇੱਥੇ।
ਕੱਟ ਦੋ ਜੀ, ਕੱਟ ਦੋ।
ਹਜ਼ਾਰਾਂ ਹੀ ਕੀੜੇ ਆ, ਜਾਣ ਕੇ ਢਕਿਆ ਹੋਇਆ ਜੀ, ਸੰਗਤ ਨੂੰ ਦਿਖਾ ਨਹੀਂ ਸਕਦੇ। ਹਜ਼ਾਰਾਂ ਹੀ ਕੀੜੇ ਇਸ ਗਾਂ ਦੇ ਪਏ ਹੋਏ ਨੇ। ਰਸਤੇ ਦੇ ਵਿੱਚ ਸਾਨੂੰ ਇਹ ਮਿਲੀ।
ਅੱਗੇ ਕਰਕੇ ਇੱਕ ਵਾਰ ਹੋਰ ਕਰ ਲਓ ਬੈਗੀ।
ਔਰ ਕਿਸੇ ਵੀ ਕਿਸੇ ਵੀ ਸਮਾਗਮ ਤੇ ਜਾਣ ਦਾ ਮਤਲਬ ਹੀ ਇਹੀ ਹੁੰਦਾ ਵੀ ਆਪਾਂ ਉੱਥੋਂ ਕੁਝ ਸਿੱਖ ਕੇ ਮੁੜੀਏ ਔਰ ਆਪਾਂ ਸੁਣ ਕੇ ਆ ਜਾਈਏ, ਠੀਕ ਆ ਠੀਕ ਆ, ਉੱਥੇ ਹੀ ਕਰਕੇ ਆਈਏ, ਉਹਦਾ ਫਾਇਦਾ ਕੀ ਹੈ ਜੇ ਆਪਾਂ ਅਮਲ ਨਾ ਕਰਿਆ। ਸੋ ਰਸਤੇ ਦੇ ਵਿੱਚ ਇਹ ਜਦੋਂ ਗਾਂ ਸਾਨੂੰ ਮਿਲੀ ਤੇ ਹੁਣ ਗੱਡੀ ਮੰਗਵਾਈ ਹੈ ਜੀ ਲੁਧਿਆਣੇ ਮੈਡੀਕਲ ਦੇ, ਲੁਧਿਆਣੇ ਇੱਕ ਨਾ ਹਸਪੀਟਲ ਦੇ ਵਿੱਚ ਇਹਨੂੰ ਭੇਜਿਆ ਜਾ ਰਿਹਾ ਜੀ।
ਪਹਿਲਾਂ ਕਰੇਨ ਮੰਗਵਾਉਣ ਲੱਗੇ ਸੀ, ਬਟ ਗਲੀ ਛੋਟੀ ਹੋਣ ਕਾਰਨ ਕਰੇਨ ਇੱਥੇ ਆਉਣੀ ਨਹੀਂ ਸੀ। ਪਰ ਭਰਾਵਾਂ ਨੇ ਸਾਰਿਆਂ ਨੇ ਹਿੰਮਤ ਮਾਰ ਕੇ ਗਾਂ ਨੂੰ ਲੱਦਿਆ ਛੋਟੇ ਹਾਥੀ ਦੇ ਵਿੱਚ ਇਹਨਾਂ ਨੂੰ ਲੈ ਕੇ ਜਾਣ ਦੇ ਲਈ। ਔਰ ਕਿਸੇ ਵੀ ਪ੍ਰੋਗਰਾਮ 'ਤੇ ਆਪਾਂ ਜਾਂਦੇ ਹਾਂ, ਉੱਥੋਂ ਕੁਛ ਸਿੱਖ ਕੇ ਆਉਂਦੇ ਹਾਂ। ਸਿੱਖ ਤਾਂ ਸਾਰੇ ਹੀ ਲੈਂਦੇ ਨੇ, ਚੰਗਾ ਮਾੜਾ ਕੀ ਹੈ, ਪਰ ਉਹ 'ਤੇ ਅਮਲ ਕਰਨਾ ਬਹੁਤ ਔਖਾ। ਸਿੱਖਿਆ ਦਾ ਫਾਇਦਾ ਵੀ ਤਾਂ ਹੀ ਆ ਜੇ ਆਪਾਂ ਕਿਸੇ ਚੀਜ਼ 'ਤੇ ਅਮਲ ਕਰ ਰਹੇ ਹਾਂ, ਫੇਰ ਹੀ ਉਹਨੂੰ ਮੰਨਿਆ ਜਾਂਦਾ ਸਿੱਖਿਆ ਹੋਇਆ। ਬਾਈ ਪਾਲ ਖਰੋੜ ਦਾ ਗੁਰਮਤਿ ਸਮਾਗਮ ਕਰਵਾਏ ਦਾ ਮੈਨੂੰ ਲੱਗਦਾ ਰਿਜ਼ਲਟ ਆ। ਉੱਥੇ ਅਸੀਂ ਸਿੱਖ ਕੇ ਆਏ ਹਾਂ, ਸੁਣ ਕੇ ਆਏ ਹਾਂ ਔਰ ਉਹਦੇ ਅਮਲ ਵੀ ਕਰਿਆ ਔਰ ਇਹਦਾ ਹੱਲ ਨਾਲ ਦੀ ਨਾਲ ਖੜ੍ਹੇ ਪੈਰੀ ਸਾਨੂੰ ਕਰਨਾ ਪਿਆ। ਮੈਨੂੰ ਐਂ ਲੱਗਦਾ ਸਿੱਖ ਤਾਂ ਹਰੇਕ ਹੀ ਲੈਂਦਾ, ਸਿੱਖਣਾ ਸੌਖਾ ਪਰ ਇਹ 'ਤੇ ਅਮਲ ਕਰਨਾ ਬਹੁਤ ਔਖਾ। ਸਿੱਖ ਕੇ ਅਮਲ ਜ਼ਰੂਰ ਕਰਨਾ ਚਾਹੀਦਾ। ਕੋਈ ਵੀ ਗੱਲ ਆਪਾਂ ਸਿੱਖਦੇ ਹਾਂ, ਉਹ 'ਤੇ ਅਮਲ ਕਰਦੇ ਹਾਂ ਤਾਂ ਹੀ ਫਾਇਦਾ ਵੀ ਸਿੱਖੇ ਦਾ ਵੀ, ਨਹੀਂ ਕੋਈ ਫਾਇਦਾ ਨਹੀਂ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਆਸ਼ਰਮ ਦੇ ਵਿੱਚ ਜੋ ਅੱਜ ਗੁਰਮਤਿ ਸਮਾਗਮ ਕਰਵਾਇਆ ਗਿਆ, ਮੈਨੂੰ ਇਹ ਲੱਗਦਾ ਉੱਥੇ ਜਾ ਕੇ ਬਹੁਤ ਜੋਸ਼ ਆਇਆ, ਸਿੱਖਣ ਨੂੰ ਬਹੁਤ ਕੁਛ ਮਿਲਿਆ ਔਰ ਸਿੱਖ ਕੇ ਉਹ 'ਤੇ ਅਮਲ ਕਰਿਆ। ਔਰ ਵਾਹਿਗੁਰੂ ਮਿਹਰ ਕਰੇ, ਇਸ ਤਰ੍ਹਾਂ ਦੇ ਪ੍ਰੋਗਰਾਮ ਮੈਨੂੰ ਐਂ ਲੱਗਦਾ ਵੀ ਜਗ੍ਹਾ ਜਗ੍ਹਾ 'ਤੇ ਹੋਣੇ ਚਾਹੀਦੇ ਨੇ ਤਾਂ ਜੋ ਨੌਜਵਾਨਾਂ ਨੂੰ ਸਹੀ ਰਸਤੇ ਸਹੀ ਸੇਧ ਮਿਲ ਸਕੇ ਔਰ ਉਹਨਾਂ ਲਈ ਕੰਮ ਕਰਨ ਲਈ ਜੋਸ਼ ਉਹਨਾਂ ਦੇ ਵਿੱਚ ਭਰਿਆ ਜਾ ਸਕੇ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਰਾਹੀਂ।
ਔਰ ਦੂਜੇ ਪਾਸੇ Instagram ਦੇ ਉੱਤੇ habit change challenge for ninety day, ਉਹਦਾ ਆਪਣੇ ਚੈਲੰਜ ਚੱਲ ਰਹੇ ਨੇ ਔਰ ਅੱਜ ਦਾ ਦਿਨ ਅੱਠਵਾਂ। ਔਰ ਹੈਬਿਟ ਚੇਂਜ ਦਾ ਮਤਲਬ ਹੀ ਇਹੀ ਹੈ ਵੀ ਇਨਸਾਨੀਅਤ ਦੀ ਸੇਵਾ, ਜਿੱਥੇ ਕੋਈ ਸਮਾਜ ਦੇ ਲਈ ਕੋਈ ਕੰਮ ਹੋਵੇ ਸਭ ਤੋਂ ਮੂਹਰੇ ਆ ਕੇ ਕੰਮ ਕਰਨਾ, ਇਹੀ ਹੈਬਿਟ ਚੇਂਜ ਚੈਲੰਜ ਦਾ ਮਤਲਬ ਮਤਲਬ ਵੀ ਕਿਸੇ ਦੁਖੀ ਦੇ ਨਾਲ ਖੜ੍ਹਨਾ, ਕਿਸੇ ਲੋੜਵੰਦ ਦੇ ਨਾਲ ਖੜ੍ਹਨਾ, ਚਾਹੇ ਉਹ ਜਾਨਵਰ ਕਿਸੇ ਪੀੜਤ, ਕਿਸੇ ਜ਼ਖਮੀ ਆ, ਉਹਦੇ ਨਾਲ ਖੜ੍ਹਨਾ, ਉਹਦੀ ਸੇਵਾ ਕਰਨਾ।
ਬਾਤ ਕਰਦੇ ਤਾਂ ਮਾਰਦੇ ਕੋਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਪਹੁੰਚੇ ਸੀਗੇ ਅਮਲੋਹ ਖੰਨੇ ਦੇ ਨੇੜੇ, ਅਮਲੋਹ ਇੱਕ ਹਲਕਾ ਪੈਂਦਾ ਜੀ। ਅੱਜ ਪਟਿਆਲੇ ਤੁਸੀਂ ਗਏ ਸੀ, ਪਹਿ ਵੀਡੀਓ ਦੇਖੀ ਪਹਿਲਾਂ, ਪਟਿਆਲੇ ਗਏ ਸੀ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵਿਖੇ। ਉੱਥੇ ਇੱਕ ਬਹੁਤ ਹੀ ਵਧੀਆ ਸਮਾਗਮ ਹੋਇਆ। ਆਸ਼ਰਮ ਦੇ ਪੰਜ ਸਾਲ ਪੂਰੇ ਹੋਣ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਉੱਥੇ ਇੱਕ ਪ੍ਰੋਗਰਾਮ ਕਰਵਾਇਆ ਗਿਆ ਸੀ। ਔਰ ਰਸਤੇ ਦੇ ਵਿੱਚ ਆਉਣ ਲੱਗੇ ਸਾਡੇ ਹਰਜੋਤ ਭਰਾ ਦਾ ਸਾਨੂੰ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਵੀ ਜਿਹੜੀ ਗਊ ਹੈ ਇਹ ਬਹੁਤ ਹੀ ਗੰਭੀਰ ਹਾਲਤ ਦੇ ਵਿੱਚ ਸੀਗੀ। ਇੰਨੀ ਗੰਭੀਰ ਹਾਲਤ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਨਹੀਂ ਸਕਦੇ, ਹਜ਼ਾਰਾਂ ਹੀ ਕੀੜੇ ਸਰੀਰ ਦੇ ਵਿੱਚ ਚੱਲ ਚੱਲ ਰਹੇ ਸੀਗੇ। ਔਰ ਕਈ ਕਈ ਦਿਨਾਂ ਤੋਂ ਸੁਣਨ ਦੇ ਵਿੱਚ ਆ ਰਿਹਾ ਵੀ ਕਈ ਦਿਨਾਂ ਤੋਂ ਇੱਥੇ ਹੀ, ਮਤਲਬ ਕਦੇ ਇੱਥੇ ਪੈ ਗਈ, ਕਦੇ ਉੱਥੇ ਪੈ ਗਈ, ਕੁਛ ਖਾਣਾ ਨਹੀਂ ਪੀਣਾ ਨਹੀਂ। ਔਰ ਮਤਲਬ ਕਈ ਥਾਵਾਂ ਤੇ ਬਾਈ ਨੇ ਟਰਾਈ ਵੀ ਕਰਿਆ ਕਿ ਵੀ ਕਿਤੇ ਇਹਦੇ ਬਸ ਇਹਦਾ ਹੱਲ ਹੋ ਜਾਵੇ ਕਿਸੇ ਪਾਸੇ, ਪਰ ਹੱਲ ਨਹੀਂ ਹੋਇਆ। ਪਰ ਉਸ ਤੋਂ ਬਾਅਦ ਸਾਨੂੰ ਜਦੋਂ ਪਤਾ ਲੱਗਿਆ ਤਾਂ ਸਾਡੇ ਨਵਨ, ਛੋਟੇ ਭਰਾ ਨਵਨ ਨੇ ਗਊਸ਼ਾਲਾ ਵਾਲਿਆਂ ਨਾਲ ਗੱਲਬਾਤ ਕਰੀ ਲੁਧਿਆਣੇ। ਉੱਥੇ ਇੱਕ ਬਹੁਤ ਹੀ ਵਧੀਆ ਗਊਆਂ ਦਾ ਇੱਕ ਹਸਪੀਟਲ ਬਣਿਆ ਹੋਇਆ ਜਿੱਥੇ ਇਸ ਤਰ੍ਹਾਂ ਦੇ ਜ਼ਖਮੀ ਜਾਨਵਰਾਂ ਦਾ ਇਲਾਜ ਕਰਿਆ ਜਾਂਦਾ। ਸੋ ਵੀਡੀਓ ਇਸ ਤਰ੍ਹਾਂ ਦੀ ਹੈ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਸ ਤਰ੍ਹਾਂ ਬਾਈ ਨੇ ਸਾਨੂੰ ਇਨਫੋਰਮ ਕਰਿਆ, ਅਗਰ ਬਾਈ ਨਾ ਦੋ ਤਿੰਨ ਦਿਨ ਹੋਰ ਦੇਖਦਾ ਸ਼ਾਇਦ ਇਹਦੀ ਇੱਥੇ ਪਏ ਪਏ ਮੌਤ ਹੋ ਜਾਂਦੀ। ਔਰ ਇੱਕ ਕੋਸ਼ਿਸ਼ ਇਹ ਹੁੰਦੀ ਆ, ਮੌਤ ਤਾਂ ਚਲੋ ਜਦੋਂ ਰੱਬ ਨੇ ਲਿਖੀ ਹੋਈ ਆ ਉਹ ਤਾਂ ਹੋ ਹੀ ਜਾਣੀ ਆ, ਪਰ ਇੱਕ ਕੋਸ਼ਿਸ਼ ਕਰਨ ਦੇ ਲਈ ਮੂਹਰੇ ਆਏ ਆ। ਸੋ ਇਸ ਤਰ੍ਹਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਆਪਣੇ ਏਰੀਆ ਦੇ ਵਿੱਚ ਕੋਈ ਹੋਰ ਵੀ ਇਸ ਤਰ੍ਹਾਂ ਜਾਨਵਰ ਦਿਖਦਾ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਤਹਿ ਦਿਲੋਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਭਾਰਤ ਸੌ ਵੀਹ ਟੀਮ ਦਾ, ਜੋ ਇਸ ਤਰ੍ਹਾਂ ਦੇ ਜਾਨਵਰਾਂ ਦੇ ਇਲਾਜ ਕਰਾਉਣ ਲਈ ਸਭ ਤੋਂ ਅੱਗੇ ਹੁੰਦੇ ਨੇ। ਭਾਰਤ ਸੌ ਵੀਹ ਟੀਮ। ਜੋਤ ਭਰਾ ਨੇ ਸਾਨੂੰ ਦੱਸਿਆ। ਤੁਹਾਨੂੰ ਵੀਰੇ ਕਿੱਥੋਂ ਮਿਲੀ ਸੀ ਇਹ?
ਇਹ ਵੀਰੇ ਮੈਂ ਦੋ ਤਿੰਨ ਦਿਨ ਪਹਿਲਾਂ ਨਾ ਕੂੜਾ ਸਿੱਟਣ ਗਿਆ ਸੀਗਾ ਦੁਕਾਨ ਦਾ, ਉੱਥੇ ਮੈਨੂੰ ਗਊ ਨਜ਼ਰ ਆਈ, ਇਹਦੀ ਅੱਖ ਤੇ ਕਿਸੇ ਨੇ ਡੰਡਾ ਡੁੰਡਾ ਮਾਰਿਆ ਹੋਇਆ ਸੀਗਾ, ਵਿਚਾਰੀ ਦੇ ਕੀੜੇ ਚੱਲਦੇ ਸੀਗੇ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਇਹ ਪਰਸੋਂ ਦੇਖਿਆ ਤਾਂ ਸ਼ਾਮ ਨੂੰ ਇੱਥੇ ਗਿਰੀ ਹੋਈ ਸੀਗੀ। ਪਹਿਲੇ ਸੰਪਰਕ ਕਰਿਆ ਦੋ ਤਿੰਨ ਬੰਦਿਆਂ ਨਾਲ ਮਲੋਹ, ਪਰ ਉਹਨਾਂ ਨੇ ਕੋਈ ਰਾਹ ਨਹੀਂ ਦਿੱਤਾ। ਫਿਰ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਖੰਨੇ ਬੁੱਢੀਏ ਜੀ ਨੂੰ, ਇਹ ਸੇਵਾ ਕਰਦੇ ਨੇ। ਫਿਰ ਇਹਨਾਂ ਨੇ ਅੱਜ ਉਹਨਾਂ ਦਾ ਹੱਲ ਕਰਾਇਆ ਗਊ ਦਾ।
ਬਹੁਤ ਵਧੀਆ। ਨਹੀਂ ਵੀਰੇ, ਸੋਚ ਕੇ ਤਾਂ ਅਗਲਾ ਕਹਿੰਦਾ ਦੇਖ ਕੇ ਵੀ ਆਪਾਂ ਕੀ ਲੈਣਾ ਜਾਂ ਆਪਣੀ ਕਿਹੜਾ ਕੋਈ ਜ਼ਿੰਮੇਵਾਰੀ ਹੈ ਜਾਂ ਕੰਮ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਹਾਂਜੀ ਹਾਂਜੀ,
ਬਾਈ ਨੇ ਇੱਕ ਇਨਸਾਨੀਅਤ ਦਾ ਇੱਕ ਫਰਜ਼ ਨਿਭਾਇਆ। ਇਨਸਾਨੀਅਤ ਦੀ ਮਤਲਬ ਜੇ ਆਪਾਂ ਕਹਿ ਦਈਏ ਕਿ ਇਨਸਾਨੀਅਤ ਬੰਦੇ ਦੀ ਦਿਖ ਜਾਂਦੀ ਆ, ਕਿਉਂਕਿ ਜਦੋਂ ਜਦੋਂ ਬਾਈ ਨੇ ਆਪਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਦੀ ਗੱਲ ਆ, ਨਹੀਂ ਇਹ ਵੀ ਆਪਣਾ ਕੰਮ ਕਰਕੇ ਉੱਥੋਂ ਨਿਕਲ ਸਕਦੇ ਸੀ, ਪਰ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਬਈ ਇਨ ਇਹਨਾਂ ਦੇ ਵੀ ਦਰਦ ਹੁੰਦਾ, ਕੀੜੇ ਉਹਦੇ ਪਏ ਹੋਏ ਨੇ, ਔਰ ਜੇ ਨਾ ਦੇਖਦੇ ਸ਼ਾਇਦ ਦੋ ਤਿੰਨ ਦਿਨ ਦੇ ਵਿੱਚ ਇਹਨਾਂ ਦੀ ਮੌਤ ਹੋ ਸਕਦੀ ਸੀ, ਕਿਉਂਕਿ ਜਿਸ ਹਿਸਾਬ ਨਾਲ ਹਜ਼ਾਰਾਂ 'ਚ ਕੀੜੇ ਨੇ, ਤੁਹਾਨੂੰ ਵੀਡੀਓਜ਼ ਤਾਂ ਨਹੀਂ ਦਿਖਾ ਸਕਦੇ।
ਇੱਕ ਦੋ ਦਿਨ ਦੇ ਵਿੱਚ ਮਰ ਜਾਣਾ ਸੀ।
ਪਰ ਹੁਣ ਤੁਸੀਂ ਅਰਦਾਸ ਕਰਿਓ ਕਿ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ। ਤੇ ਹਜ਼ਾਰਾਂ 'ਚ ਕੀੜੇ ਸੀਗੇ, ਹੁਣ ਹਸਪੀਟਲ ਵਿੱਚ ਲੁਧਿਆਣੇ ਭੇਜ ਦਿੱਤੇ ਜੀ, ਉਹ ਗੱਡੀ ਜਾ ਰਿਹਾ ਜੀ। ਇਸ ਤਰ੍ਹਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਔਰ ਜੇ ਇਸ ਤਰ੍ਹਾਂ ਦਾ ਕੋਈ ਤੁਹਾਨੂੰ ਜਾਨਵਰ ਦਿਖਦਾ ਹੁੰਦਾ ਤਾਂ ਇੱਕ ਕੋਸ਼ਿਸ਼ ਇਹ ਬਹੁਤ ਵੱਡੀ ਗੱਲ ਹੁੰਦੀ ਆ। ਸ਼ਾਇਦ ਇਹ ਸਾਨੂੰ ਨਾ ਸੰਪਰਕ ਕਰਦੇ ਜਾਂ ਕਿਸੇ ਨਾਲ ਵੀ ਨਾ ਕਰਦੇ ਤਾਂ ਸ਼ਾਇਦ ਇਹਨਾਂ ਦਾ ਹੱਲ ਅੱਜ ਸ਼ਾਇਦ ਨਾ ਹੀ ਹੁੰਦਾ।
ਹੂੰ।
ਸੋ ਇਸ ਤਰ੍ਹਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਜਾਨਵਰ ਦੀ ਸੇਵਾ ਕਰਿਆ ਕਰੋ।
ਸਾਰਿਆਂ ਨੂੰ ਬੇਨਤੀ ਹੈ ਵੀ ਜਾਨਵਰਾਂ ਦੀ ਸੇਵਾ ਕਰਿਆ।
ਤੇ ਧੰਨਵਾਦ ਕਰਦੇ ਹਾਂ ਸਾਡੇ ਛੋਟੇ ਭਰਾ ਨਮਨ ਬਾਈ ਦਾ, ਜਿਹਨੇ ਹਸਪੀਟਲ ਦਾ ਵੀ ਅਰੇਂਜਮੈਂਟ ਕਰਿਆ ਔਰ ਗੱਡੀ ਦਾ ਵੀ ਅਰੇਂਜਮੈਂਟ ਸਾਡੇ ਆਉਂਦੇ ਆਉਂਦੇ ਰਸਤੇ ਦੇ ਵਿੱਚ ਹੀ ਕਰਤਾ।
ਹਾਂ ਯਾਰ ਵੀਰੇ, ਧੰਨਵਾਦ ਕਾਹਨੂੰ ਯਾਰ।
ਇਸ ਤਰ੍ਹਾਂ ਦੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜੋ ਸਮਾਜ ਸੇਵਾ ਕਰਦੇ ਨੇ।
ਉਸ ਦੇ ਨਾਲ ਹੀ ਇੱਕ ਹੋਰ ਫੋਨ ਆ ਗਿਆ। ਇੱਕ Monkey ਦੇ ਕਰੰਟ ਲੱਗਣ ਕਾਰਨ ਬਹੁਤ ਹੀ ਗੰਭੀਰ ਹਾਲਤ ਹੋ ਗਈ, ਜਿਹਦੇ ਕਰਕੇ ਕਰੰਟ ਪਾੜ ਕੇ ਢਿੱਡ ਦੇ ਵਿੱਚ ਦੀ ਨਿਕਲ ਗਿਆ ਔਰ ਇੱਕ ਬਾਂਹ ਵੀ ਕੱਟਣੀ ਪੈ ਗਈ, ਇੱਕ ਲੱਤ ਵੀ ਕੱਟਣੀ ਪੈ ਗਈ।
ਉਹਨੂੰ ਵੀ ਛੱਡ ਦਿੰਦੇ ਜੀ। ਪਹਿਲਾਂ ਡ੍ਰਿਪ ਵਾਲਾ ਸਮਾਨ ਕੱਢਿਓ, ਪਾਣੀ ਤਾਂ ਪੀ ਰਿਹਾ।
ਬਹੁਤ ਹੀ ਗੰਭੀਰ ਹਾਲਤ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਹੋਇਆ ਹੋਇਆ।
ਕੁੜੀ, ਜੇ ਤੂੰ ਪਾਣੀ ਨਾ ਪੀਤਾ, ਤੈਨੂੰ ਮੈਂ ਕੁੱਟ ਦੂੰ।
ਇਹ ਤਾਂ ਚਲੋ ਜਾਨਵਰ ਨੇ, ਫਿਰੀ ਜਾਂਦੇ ਨੇ, ਪਰ ਪਰਮਾਤਮਾ ਨੇ ਆਪਾਂ ਨੂੰ ਦਿਮਾਗ ਦਿੱਤਾ, ਉਹਨੂੰ ਸਹੀ ਜਗ੍ਹਾ 'ਤੇ ਲਾਓ, ਸਹੀ ਜਗ੍ਹਾ 'ਤੇ ਆਪਣੀ ਐਨਰਜੀ ਲਾਓ, ਜਿਹਦੇ ਨਾਲ ਕਿਸੇ ਦਾ ਭਲਾ ਹੋ ਸਕੇ। ਆ ਤੁਸੀਂ ਦੇਖ ਸਕਦੇ ਹੋ ਢਿੱਡ ਦੇ ਵਿੱਚ ਦੀ ਕਰੰਟ ਪਾੜ ਕੇ ਨਿਕਲ ਗਿਆ, ਬਾਂਹ ਦੇ ਵਿੱਚੋਂ ਕਰੰਟ ਨਿਕਲ ਗਿਆ ਔਰ ਲੱਤ ਦੇ ਵਿੱਚੋਂ ਕਰੰਟ ਨਿਕਲ ਗਿਆ। ਤੁਸੀਂ ਹਾਲਾਤ ਦੇਖ ਸਕਦੇ ਹੋ, ਬਾਂਹ ਵੀ ਕੱਟਣੀ ਪੈ ਗਈ ਔਰ ਇੱਕ ਲੱਤ ਵੀ ਕੱਟਣੀ ਪੈ ਗਈ। ਇਹਦਾ ਸਰਵਾਈਵ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ। ਔਰ ਇਹ ਤਾਂ ਵਿਚਾਰੇ ਜਾਨਵਰ ਨੇ, ਆਪਣੇ ਕੋਲ ਤਾਂ ਹੱਲ ਹੈਗਾ ਨਾ, ਔਰ ਆਪਾਂ ਨੂੰ ਸੋਚ ਕੇ ਲੱਗਦਾ ਵੀ ਆਪਾਂ ਕੀ ਕਰ ਸਕਦੇ ਹਾਂ। ਇੱਕ ਕੋਸ਼ਿਸ਼ ਇਹ ਬਹੁਤ ਵੱਡੀ ਗੱਲ ਆ। ਸਭ ਤੋਂ ਵੱਡੀ ਗੱਲ, ਅਗਰ ਤੁਹਾਡੇ ਨਾਲ ਕੋਈ ਨਹੀਂ ਖੜ੍ਹਦਾ, ਸੋਸ਼ਲ ਮੀਡੀਆ ਦਾ ਯੂਜ਼ ਕਰੋ। ਸੋਸ਼ਲ ਮੀਡੀਆ ਦਾ ਸਹੀ ਤਰੀਕੇ ਨਾਲ ਜੇ ਆਪਾਂ ਯੂਜ਼ ਕਰਾਂਗੇ, ਮੈਨੂੰ ਐਂ ਲੱਗਦਾ ਬਹੁ ਆਪਾਂ ਬਹੁਤ ਕੁਛ ਕਰ ਸਕਦੇ ਹਾਂ। ਸੋਸ਼ਲ ਮੀਡੀਆ 'ਤੇ ਆਪਾਂ ਸਹੀ ਯੂਜ਼ ਦੇ ਨਾਲ ਬਹੁਤ ਹੀ ਬੰਦਿਆਂ ਦੀ ਹੈਲਪ ਕਰ ਸਕਦੇ ਹਾਂ, ਜਾਨਵਰਾਂ ਦੀ ਹੈਲਪ ਕਰ ਸਕਦੇ ਹਾਂ। ਕੋਈ ਵੀ ਸਮਾਜ ਭਲਾਈ ਦਾ ਕੰਮ ਆ, ਲੋਕ ਸਾਥ ਦਿੰਦੇ ਨੇ ਬਈ। ਤੁਸੀਂ ਆਪਣਾ ਇਰਾਦਾ ਪੱਕਾ ਰੱਖੋ, ਯਕੀਨ ਮੰਨਿਓ ਬਈ ਸੰਗਤ ਸਾਥ ਦਿੰਦੀ ਆ ਔਰ ਆਪਾਂ ਕਰਨ ਵਾਲੇ ਚਾਹੀਦੇ ਹਾਂ। ਸੰਗਤ ਜ਼ਰੂਰ ਸਾਥ ਦਿੰਦੀ ਆ ਜਦੋਂ ਕੋਈ ਸਮਾਜ ਭਲਾਈ ਦਾ ਕੰਮ ਕਰਦਾ, ਕਿਸੇ ਦੁਖੀ ਦੇ ਨਾਲ ਖੜ੍ਹਦਾ, ਲੋਕ ਸਾਥ ਦਿੰਦੇ ਹੀ ਦਿੰਦੇ ਨੇ ਬਾਈ। ਪਰ ਆਪਣਾ ਇਰਾਦਾ ਜਿਹੜਾ ਇਹ ਪੱਕਾ ਹੋਣਾ ਚਾਹੀਦਾ ਵੀ ਆਪਾਂ ਕਿਸੇ ਨਾਲ ਖੜ੍ਹਨ ਦੀ ਆਪਣੇ 'ਚ ਹਿੰਮਤ ਹੋਣੀ ਚਾਹੀਦੀ ਆ। ਵਾਹਿਗੁਰੂ ਦਾ ਨਾਮ ਲਿਆ ਕਰੋ ਤਾਂ ਜੋ ਪਰਮਾਤਮਾ ਆਪਾਂ ਨੂੰ ਇਹੋ ਜਿਹੀ ਸੁਮੱਤ ਬਖਸ਼ੇ ਕਿ ਆਪਾਂ ਹਰ ਇੱਕ ਬੰਦੇ ਦੇ ਨਾਲ ਖੜ੍ਹ ਸਕੀਏ ਜਿਹਨੂੰ ਆਪਣੀ ਲੋੜ ਆ।
ਇਸ ਤੋਂ ਬਾਅਦ Monkey ਦੀ ਆਕਸੀਜਨ ਬਹੁਤ ਹੀ ਜ਼ਿਆਦਾ ਘੱਟ ਗਈ, ਕਰੰਟ ਸਰੀਰ ਦੇ ਵਿੱਚੋਂ ਪਾੜ ਕੇ ਨਿਕਲ ਗਿਆ, ਢਿੱਡ ਦੇ ਵਿੱਚੋਂ, ਲੱਤ ਦੇ ਵਿੱਚੋਂ। ਜਦੋਂ ਕਰੰਟ ਨਾ, ਕਰੰਟ ਵੀ ਕਿੱਦਾਂ ਲੱਗਾ, ਜਿਵੇਂ ਤਾਰਾਂ ਤੇ ਫਿਰਦੇ ਹੀ ਰਹਿੰਦੇ ਨੇ, ਪਰ ਜਦੋਂ ਦੋ ਤਾਰਾਂ ਨੂੰ ਹੱਥ ਪੈ ਜਾਵੇ, ਇੱਕ ਉੱਪਰ ਵਾਲੀ ਦੇ ਇੱਕ ਨੀਚੇ ਵਾਲੀ ਦੇ, ਅਰਥ ਜਦੋਂ ਅਟੈਚ ਹੋ ਜਾਂਦਾ, ਫਿਰ ਕਰੰਟ ਬਹੁਤ ਹੀ ਜ਼ਬਰਦਸਤ ਲੱਗਦਾ। ਪਰ ਉਹੀ ਚੀਜ਼ ਇਸ Monkey ਨਾਲ ਹੋਈ ਆ, ਆਕਸੀਜਨ ਬਹੁਤ ਜ਼ਿਆਦਾ ਘੱਟ ਗਈ। ਆਕਸੀਜਨ ਲਾ ਕੇ ਬਚਾਉਣ ਦੀ ਕੋਸ਼ਿਸ਼ ਕਰੀ, ਡਾਕਟਰ ਸਾਹਿਬ ਨੇ ਬਹੁਤ ਜ਼ੋਰ ਮਾਰਿਆ, ਪਰ ਜਿਹੜਾ ਜਨਮ ਮਰਨ ਮਰਨ ਵਾਲਾ ਕੰਮ ਹੁੰਦਾ ਉਹ ਆਪਣੇ ਹੱਥ ਨਹੀਂ ਹੈਗਾ, ਆਪਣੇ ਪਰਮਾਤਮਾ ਦੇ ਹੱਥ ਦੇ ਵਿੱਚ ਆ, ਇਹ ਆਪਣੇ ਵੱਸ ਨਹੀਂ ਹੈ। ਪਰ ਆਪਾਂ ਕੋਸ਼ਿਸ਼ ਕੀ ਕਰੀ, ਇਹ ਆਪਣੇ ਵੱਸ ਦੇ ਵਿੱਚ ਹੈਗਾ, ਆਪਾਂ ਕਰ ਸਕਦੇ ਹਾਂ। ਔਰ ਕੋਸ਼ਿਸ਼ ਹੀ ਬਹੁਤ ਵੱਡੀ ਗੱਲ ਹੁੰਦੀ ਆ। ਪਰ ਪਰਮਾਤਮਾ ਦੇ ਵੱਲੋਂ ਇਹ Monkey ਜਿਹੜਾ ਇਹ ਨਹੀਂ ਬਚ ਪਾਇਆ। ਉਸ ਤੋਂ ਬਾਅਦ ਉਹਨੂੰ ਦੱਬਣ ਦੇ ਲਈ ਇੱਕ ਡੂੰਘਾ ਟੋਆ ਪੱਟ ਕੇ ਉਹਨੂੰ ਲੈ ਕੇ ਆਏ। ਰਾਤ ਦੇ ਹਨੇਰੇ ਦੇ ਵਿੱਚ ਨਹੀਂ ਬਚ ਸਕਿਆ, ਨਹੀਂ ਬਚ ਸਕਿਆ, ਪਰ ਆਪਣੇ ਮਾਇਨੇ ਇਹ ਰੱਖਦਾ ਵੀ ਆਪਾਂ ਉਹਦੇ ਲਈ ਕੀ ਐਫਰਟ ਕਰੇ। ਔਰ ਅਸੀਂ ਆਪਣੇ ਵੱਲੋਂ ਜਿੰਨੇ ਕੁ ਜੋਗੇ ਹੈਗੇ ਸੀਗੇ ਪੂਰਾ ਜ਼ੋਰ ਮਾਰਿਆ, ਜਿੰਨੇ ਵੀ ਮੈਡੀਸਨ ਇਹਨਾਂ ਦੀਆਂ ਹੁੰਦੀਆਂ ਨੇ ਸਾਰੀਆਂ ਲਾਉਣ ਦੀ ਕੋਸ਼ਿਸ਼ ਕੋਸ਼ਿਸ਼ ਕਰੀ। ਔਰ ਤੁਸੀਂ ਪਰ ਇਹਦੇ ਵਿੱਚ ਖਾਸ ਗੱਲ ਇਹ ਹੈ, ਜਿੱਥੋਂ ਵੀ ਅਸੀਂ ਇਲਾਜ ਕਰਵਾਉਂਦੇ ਹਾਂ, ਕੋਈ ਵੀ ਜਾਨਵਰ ਹੋਵੇ, ਜਿਹੜੇ ਡਾਕਟਰ ਸਾਹਿਬ ਤੋਂ ਅਸੀਂ ਇਲਾਜ ਕਰਵਾਉਂਦੇ ਹਾਂ, ਉਹਨਾਂ ਦੇ ਇਲਾਜ ਦੇ ਦੌਰਾਨ ਅਗਰ ਕੋਈ ਕਲੀਨਿਕ ਦੇ ਵਿੱਚ ਹੀ ਆਪਣੇ ਸਾਹ ਛੱਡ ਜਾਂਦਾ ਜਾਨਵਰ, ਤਾਂ ਉਹ ਇੱਕ ਵੀ ਰੁਪਈਆ ਨਹੀਂ ਲੈਂਦੇ। ਜਦ ਕਿ ਇਹਨਾਂ ਦਾ ਬਿੱਲ ਕਾਫੀ ਬਣ ਗਿਆ ਸੀ, ਕਿਉਂਕਿ ਮੈਡੀਸਨ ਵਗੈਰਾ ਬਹੁਤ ਲੱਗ ਚੁੱਕੀਆਂ ਸੀਗੀਆਂ। ਪਰ ਅਸੀਂ ਧੰਨਵਾਦ ਕਰਦੇ ਹਾਂ ਅਜਿਹੇ ਬੰਦਿਆਂ ਦਾ ਜੋ ਸਮਾਜ ਦੇ ਲਈ ਕੁਛ ਕਰਦੇ ਨੇ। ਉਹਨਾਂ ਨੇ ਸਾਡੇ ਤੋਂ ਇੱਕ ਵੀ ਰੁਪਈਆ ਨਹੀਂ ਲਿਆ, ਕਿਉਂਕਿ ਉਹਨਾਂ ਦੇ ਕਲੀਨਿਕ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦਾ ਕਹਿਣਾ ਇਹ ਆ ਕਿ ਬਈ ਅੱਜ ਤੱਕ ਉਹਨਾਂ ਨੇ ਕੋਈ ਵੀ ਪੈਸਾ ਨਹੀਂ ਲਿਆ ਅਗਰ ਇਸ ਤਰ੍ਹਾਂ ਦਾ ਕੋਈ ਭਾਣਾ ਵਰਤਦਾ। ਔਰ ਇਹ ਬਹੁਤ ਜ਼ਿਆਦਾ ਵੱਡੀ ਗੱਲ ਆ, ਕਿਉਂਕਿ ਆਪਾਂ ਦੇਖੀਏ ਅਗਲੇ ਨੇ ਤਾਂ ਆਪਣਾ ਕੰਮ ਪੂਰਾ ਕਰਿਆ, ਪੱਲਿਓਂ ਸਾਰੀਆਂ ਦਵਾਈਆਂ ਮੈਡੀਸਨ ਲਾਈਆਂ, ਉਹਨਾਂ ਦੇ ਤਾਂ ਆਪਣੇ ਪੱਲਿਓਂ ਲੱਗੇ। ਪਰ ਤੁਸੀਂ ਦੇਖੋ ਸੋਚ ਹੁੰਦੀ ਹੈ ਹਰੇਕ ਬੰਦੇ ਦੀ ਆਪਣੀ ਆਪਣੀ, ਬਹੁਤ ਵਧੀਆ ਉਹਨਾਂ ਦੀ ਸੋਚ ਸੀ। ਪਰ ਇਹ Monkey ਜਿਹੜਾ ਨਹੀਂ ਬਚ ਸਕਿਆ। ਪਰ ਇਸ ਤਰ੍ਹਾਂ ਕੋਸ਼ਿਸ਼ ਕਰਦੇ ਰਿਹਾ ਕਰੋ। ਔਰ ਬਹੁਤ ਇਸ ਤੋਂ ਪਹਿਲਾਂ ਜਾਨਵਰ ਬਚੇ ਵੀ ਨੇ, ਮਰ ਵੀ ਜਾਂਦੇ ਨੇ, ਪਰ ਆਪਾਂ ਕੋਸ਼ਿਸ਼ ਕਰਦੇ ਰਹਿਣਾ, ਚੱਲਦੇ ਰਹਿਣਾ ਹੀ ਪਾਣੀ ਹੈ। ਜੇਕਰ ਪਾਣੀ ਵੀ ਖੜ੍ਹ ਜਾਵੇ, ਉਹ ਪਾਣੀ ਨਹਿਰ ਨਹੀਂ, ਉਹ ਵੀ ਛੱਪੜ ਬਣ ਜਾਂਦਾ, ਗੰਦਾ ਪਾਣੀ ਹੋ ਜਾਂਦਾ। ਇਸ ਕਰਕੇ ਚੱਲਦੇ ਰਹੋ, ਆਪਣਾ ਕਰਮ ਕਰਦੇ ਰਹੋ। ਔਰ ਸਾਡੀ ਜਿੰਨੀ ਵੀ ਔਕਾਤ ਸੀਗੀ ਅਸੀਂ ਪੂਰਾ ਆਪਣੇ ਵੱਲੋਂ ਜ਼ੋਰ ਲਾਇਆ, ਪਰ ਪਰਮਾਤਮਾ ਨੂੰ ਜੋ ਮਨਜ਼ੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।